ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹਨਾਂ ਦਾ ਵੀ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਰੰਤੂ ਸੁਣਦੇ ਨੇ, ਸਾਰਿਆਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ। ਸੋ ਇਸੇ ਤਰ੍ਹਾਂ ਮਾਣ ਆਦਰ ਦਿੰਦੇ ਰਹਿਓ, ਮੈਂ ਵੀ ਤੁਹਾਡੀ ਝੋਲੀ 'ਚ ਬੋਲੀਆਂ, ਗੀਤ ਤੇ ਬਾਤਾਂ ਪਾਉਂਦੀ ਰਹੂੰਗੀ। ਸੋ ਅੱਜ ਬੜਾ ਪਿਆਰਾ ਗੀਤ ਲੈ ਕੇ ਆਈ ਹਾਂ। ਕਈ ਵਾਰੀ ਮੈਂ ਬਹੁਤ ਪੁਰਾਣੇ ਗੀਤ ਚੱਕ ਲੈਂਦੀ ਹਾਂ, ਕਿਉਂਕਿ ਉਹਨਾਂ ਨੂੰ ਹੁਣ ਕੋਈ ਵੀ ਬੀਬੀ ਭੈਣ ਗਾਉਂਦੀ ਨਹੀਂ, ਫਿਰ ਉਹ ਪਿੱਛੇ ਦਬਦੇ ਦਬਦੇ ਦਬ ਜਾਂਦੇ ਨੇ ਗੀਤ। ਸੋ ਅੱਜ ਵੀ ਇੱਕ ਤੁਹਾਨੂੰ ਇੱਦਾਂ ਦਾ ਗੀਤ ਸੁਣਾਉਣ ਲੱਗੀ ਹਾਂ ਮੈਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਇੱਕ ਨਰਮੇ ਦਾ ਬੂਟਾ ਅਸਾਂ ਪਾਲਿਆ ਸੀ, ਜੀਅੜਾ ਤਰਸ ਰਿਹਾ ਅੱਖੀਂ ਦੇਖਣੇ ਨੂੰ। ਦਿਲ ਸੱਸੂ ਦੇ ਪੁੱਤ ਸੰਗ ਲਾ ਲਿਆ ਸੀ, ਜੀਅੜਾ ਤਰਸ ਰਿਹਾ ਅੱਖੀਂ ਦੇਖਣੇ ਨੂੰ। ਇੱਕ ਅਰਜ਼ ਕਰਾਂ ਸੱਸ ਸਹੁਰੇ ਅੱਗੇ, ਪੁੱਤ ਕਿਹੜੀ ਮੁਹਿੰਮ ਨੌਕਰ ਤੋਰਿਆ ਈ। ਆ ਜਾ ਬਹਿ ਜਾ ਨੂੰਹੇ ਨੀ ਸਾਰਾ ਰਾਜ ਤੇਰਾ, ਰਾਜ ਭਾਗ ਤੇਰਾ। ਰਾਂਝਾ ਤਖਤ ਹਜ਼ਾਰੇ ਪੱਤੇ ਖੇਡਦਾ ਈ। ਅੱਗ ਲਾਵਾਂ ਸੱਸੇ ਨੀ ਤੇਰਾ ਰਾਜ ਸਾਰਾ, ਰਾਜ ਭਾਗ ਸਾਰਾ। ਮੇਰਾ ਮਨ ਸ਼ੁਦਾਈ ਚਿੱਤ ਡੋਲਦਾ ਈ।
ਦੂਜੀ ਅਰਜ਼ ਕਰਾਂ ਨੀ ਜੇਠ ਜਠਾਣੀ ਅੱਗੇ, ਦੇਵਰ ਕਿਹੜੀ ਮੁਹਿੰਮ ਨੌਕਰ ਤੋਰਿਆ ਈ। ਆ ਜਾ ਬਹਿ ਜਾ ਦਰਾਣੀਏ, ਲੈ ਲੈ ਲਾਲ ਪੀੜ੍ਹਾ, ਨੀ ਮੁੱਖ ਪਾਨ ਪੱਤਾ। ਰਾਂਝਾ ਤਖ਼ਤ ਹਜ਼ਾਰੇ ਪੱਤੇ ਖੇਡਦਾ ਈ। ਅੱਗ ਲਾਵਾਂ ਜਠਾਣੀ ਤੇਰਾ ਲਾਲ ਪੀੜ੍ਹਾ, ਨੀ ਮੁੱਖ ਪਾਨ ਪੱਤਾ। ਸਾਡੀ ਭਰੀ ਜੁਆਨੀ ਚਿੱਤ ਡੋਲਦਾ ਈ। ਤੀਜੀ ਅਰਜ਼ ਕਰਾਂ ਨੀ ਬੀਬੀ ਨਣਦੇ ਅੱਗੇ, ਵੀਰਾ ਕਿਹੜੀ ਮੁਹਿੰਮ ਨੌਕਰ ਤੋਰਿਆ ਈ। ਤੈਨੂੰ ਸੱਚ ਦੱਸਾਂ ਕਿ ਭਾਬੋ ਝੂਠ ਦੱਸਾਂ, ਵੀਰਾ ਚੜ੍ਹਦੇ ਹੀ ਚੇਤਰ ਨੌਕਰ ਹੋ ਗਿਆ ਸੀ। ਪਹਿਲਾ ਸਬਰ ਪਵੇ ਨੀ ਉਹਦੇ ਹਾਣੀਆਂ ਨੂੰ, ਜਿਨ੍ਹਾਂ ਪਹਿਲੜੀ ਹਾਕ ਜਗਾ ਲਿਆ ਸੀ। ਦੂਜਾ ਸਬਰ ਪਵੇ ਨੀ ਬੇੜੀ ਵਾਲਿਆਂ ਨੂੰ, ਜਿਨ੍ਹਾਂ ਪਹਿਲੜੇ ਪੂਰ ਲੰਘਾ ਲਿਆ ਸੀ। ਤੀਜਾ ਸਬਰ ਪਵੇ ਨੀ ਗੱਡੀ ਵਾਲਿਆਂ ਨੂੰ, ਜਿਨ੍ਹਾਂ ਜਾਂਦੇ ਦਾ ਟਿਕਟ ਕਟਾ ਲਿਆ ਸੀ।
ਚੌਥਾ ਸਬਰ ਪਵੇ ਨੀ ਜੰਮੂ ਹਾਕਮਾਂ ਨੂੰ, ਜਿਨ੍ਹਾਂ ਜਾਂਦੇ ਦਾ ਨਾਮ ਲਿਖਾ ਲਿਆ ਸੀ। ਪੰਜਵਾਂ ਸਬਰ ਪਵੇ ਨੀ ਜੰਮੂ ਰਾਣੀਆਂ ਨੂੰ, ਜਿਨ੍ਹਾਂ ਜਾਂਦੇ ਦਾ ਮਨ ਭਰਮਾ ਲਿਆ ਸੀ। ਧੰਨਵਾਦ ਜੀ।